ਸਤਿ ਸ੍ਰੀ ਅਕਾਲ ਜੀ ਭੈਣੋ ਤੇ ਭਰਾਵੋ, ਵੀਰੋ, ਛੋਟਿਓ, ਵੱਡਿਓ, ਧੀਓ, ਪੁੱਤਰੋ, ਮਾਮਿਆਂ ਮਾਸੀਆਂ ਨੂੰ, ਤਾਇਆਂ ਚਾਚਿਆਂ ਨੂੰ, ਭੈਣਾਂ ਭਾਈਆਂ ਨੂੰ, ਸਾਡੀਆਂ ਛੋਟੀਆਂ ਧੀਆਂ ਨੂੰ, ਸਾਡਿਆਂ ਬੱਚਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਤਿ ਸ੍ਰੀ ਅਕਾਲ ਵੀ ਮੈਂ ਖਾਲੀ ਨਹੀਂ ਬੁਲਾਉਂਦਾ ਹੁੰਦਾ, ਗਿੱਲੀ ਗਿੱਲੀ ਆ ਧੂੰਆਂ ਨਿਕਲਦਾ, ਪਤਾ ਨਹੀਂ ਦਿਸਣਾ ਕਿ ਨਹੀਂ, ਸ਼ਾਇਦ ਦਿਸ ਪਵੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣਾਂ ਭਰਾਵਾਂ ਨੂੰ, ਤਾਇਆਂ ਚਾਚਿਆਂ ਨੂੰ, ਤਾਈਆਂ ਤਾਇਆਂ ਨੂੰ, ਮਾਮਿਆਂ ਮਾਸਿਆਂ ਨੂੰ, ਮਾਮਿਆਂ ਮਾਸਿਆਂ ਨਹੀਂ, ਮਾਮਿਆਂ ਮਾਮੀਆਂ ਨੂੰ, ਮਾਸੀਆਂ ਮਾਸੜਾਂ ਨੂੰ, ਭੂਆ ਫੁੱਫੜਾਂ ਨੂੰ, ਧੀਆਂ ਪੁੱਤਰਾਂ ਨੂੰ। ਹੈਸ਼ਟੈਗ ਖਰੀਆਂ ਖਰੀਆਂ। ਲਓ ਚਾਹ ਦਾ ਆਨੰਦ ਮੇਰੇ ਨਾਲ, ਦੁਨੀਆਂਦਾਰੀ ਦੀਆਂ ਟੈਨਸ਼ਨਾਂ, ਸਿਆਪੇ ਮੁੱਕਣੇ ਨਹੀਂ, ਸਿਆਪੇ ਇਦਾਂ ਹੀ ਚੱਲਦੇ ਰਹਿਣੇ। ਤੁਸੀਂ ਲਓ ਆਨੰਦ ਮੇਰੇ ਨਾਲ ਚਾਹ ਦਾ ਤੇ ਖਰੀਆਂ ਖਰੀਆਂ ਤੇ ਸੁਣੋ ਮੇਰੇ ਕੋਲੋਂ। ਤੇ ਆਹ ਤੁਹਾਨੂੰ ਦਿਖਾਲਦਾ ਆਂ ਵਧੀਆ ਵਧੀਆ ਵਿਊ ਕਰਕੇ। ਅੱਜ ਗੇੜਾ ਮੇਰਾ ਫੇਰ ਹੈਗਾ ਇੱਧਰ ਦਾ ਜੀ। ਤੇ ਆਹ ਰਾਤ ਦਾ ਮੈਂ ਹੈਗਾ ਆ ਤੁਰਿਆ। ਤੇ ਹੁਣ ਅੱਜ ਤਰੀਕ ਹੈਗੀ ਜੀ ਭੈਣੋ ਤੇ ਭਰਾਵੋ, ਕੀ ਕਹਿੰਦੇ ਆ, ਹਾਂ, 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 ਅੱਜ 13 ਤਰੀਕ ਹੋ ਗਈ ਜੀ, 13 ਨਵੰਬਰ 2025। ਤੇ ਸਵੇਰ ਦਾ ਟਾਈਮ ਹੋ ਚੁੱਕਿਆ ਹੈ ਜੀ 6 ਵੱਜ ਕੇ 52 ਮਿੰਟ। ਤੇ ਮੈਂ ਹੈਗਾ ਆ ਇਸ ਟਾਈਮ ਇਹ ਮਾਨਤੋਵੇ ਦੇ ਏਰੀਏ ਵਿੱਚ। ਆਹ ਪਿੰਡ ਦਾ ਨਾਂ ਉੱਥੇ ਲਿਖਿਆ ਸੀ, ਇਹ ਤੁਹਾਨੂੰ ਵੀ ਦੱਸ ਦੇਣਾ। ਕਈ ਲੋਕੀ ਮੈਨੂੰ ਕਹਿਣਗੇ ਆਪਣੀ ਲੋਕੇਸ਼ਨ ਨਾ ਦੱਸਿਆ ਕਰ, ਪ੍ਰਾਈਵੇਸੀ ਹੁੰਦੀ ਫਲਾਨਾ। ਉਹ ਜਦੋਂ ਪ੍ਰਾਈਵੇਸੀ, ਮੈਂ ਕਿਹੜੇ ਕਿਸੇ ਸਾਲੇ ਨੂੰ ਕਿਸੇ ਦੀ ਜਨਾਨੀ ਕੱਢ ਲਿਆਇਆ ਜਾਂ ਕੱਢ ਕੇ ਲੈ ਜਾਣੀ ਆ। ਭਾਈ ਆਪਾਂ ਤਾਂ ਸੱਚੀਆਂ ਸੱਚੀਆਂ ਦੱਸ ਦਈ ਦੀਆਂ। ਬਾਕੀ ਜਦੋਂ ਭੈਣੋ ਤੇ ਭਰਾਵੋ ਬੰਦੇ ਨੇ ਫੁੜਕਣਾ, ਕਿਸੇ ਨੇ ਵੀ ਮੇਰੀ ਤੇ ਇਹ ਮੰਨਣੀ ਆ, ਉਹ ਭਾਵੇਂ ਬੰਦਾ ਕਿੱਡੇ, ਕੀ ਕਹਿੰਦੇ, ਰੋਬੋਟ ਪਹਿਰੇਦਾਰ ਲਾ ਲਵੇ, ਕੁਛ ਕਰ ਲਵੇ, ਬਾਈ ਉਹ ਫੁੜਕੀ ਜਾਣਾ ਉਹਨੇ। ਚਾਹ ਪੀਣੀ ਸੀ, ਐਂ ਗੱਲਾਂ ਗੱਲਾਂ ਚਾਹ ਨਾ ਠੰਡੀ ਹੋ ਜਾਵੇ। ਜਦੋਂ ਮੌਤ ਆਉਣੀ ਆ, ਉਹ ਆ ਹੀ ਜਾਣੀ ਜਿੱਥੇ ਮਰਜ਼ੀ। ਉਹ ਕਹਿੰਦੇ ਨੇ ਇੱਕ ਪੰਜਾਬੀ 'ਚ ਕਹਾਵਤ ਆ, ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜ੍ਹੀ। ਤੇ ਜਿਹੜੀ ਮੌਤ ਆ, ਇੱਕ ਨਾ ਇੱਕ ਦਿਨ ਇਨਸਾਨ ਨੂੰ ਜਿੰਨਾ ਮਰਜ਼ੀ ਦੌੜ ਲਵੇ, ਕੋਈ ਪਹਿਰੇਦਾਰੀਆਂ ਲਾ ਲਵੇ, ਉਹ ਜਿਹੜੇ ਹਰਨਾਕਸ਼ ਵਰਗੇ ਉਹ ਨਹੀਂ ਰਹੇ, ਜਿਹਨੇ ਵਰ ਲੈ ਲਏ, ਰਾਵਣ ਵਰਗੇ ਮਹਾਨ ਪੁਰਸ਼, ਰਾਵਣ ਵਰਗਾ, ਰਾਵਣ ਵੀ ਬੜਾ ਸ਼ਕਤੀਸ਼ਾਲੀ ਬੰਦਾ ਸੀ। ਤੇ ਹੋਰ ਵੀ ਮਤਲਬ ਦੁਨੀਆ ਤੇ ਬੜੇ ਖੱਬੀ ਖਾਨ ਆ ਕੇ ਚਲੇ ਗਏ। ਇਸ ਕਰਕੇ ਡਰਨ ਦੀ ਲੋੜ ਨਹੀਂ। ਚਾਹ ਦੇ ਲਓ ਆਨੰਦ, ਚਾਹ ਦਾ ਲਓ ਆਨੰਦ ਤੇ ਚੁਸਕੀ ਦੇ ਨਾਲ। ਅੱਜ ਹੋਏ ਹੈਗੇ ਆ ਬੱਦਲ। ਇਹ ਪਿੰਡ ਦਾ ਨਾਮ ਮੈਂ ਤੁਹਾਨੂੰ ਦੱਸਣ ਲੱਗਾ ਸੀ ਯਾਰ, ਮੇਰੇ ਦਿਮਾਗ, ਇੱਕ ਮੈਨੂੰ ਗੱਲਾਂ ਗੱਲਾਂ 'ਚ ਨਾ ਚੇਤੇ ਭੁੱਲ ਜਾਂਦਾ ਪਿੰਡਾਂ ਦੇ ਇੱਥੇ। ਹਾਂਜੀ, ਇਹਦਾ ਇੱਥੇ ਦੋ ਡੇਅਰੀਆਂ ਆ ਨੇੜੇ ਨੇੜੇ ਤੇ ਆਪਣੇ ਬੰਦੇ ਕੰਮ ਕਰਦੇ। ਇੱਕ ਨੂੰ ਤਾਂ ਬਾਈ ਨੂੰ ਮੇਰੇ ਹਿਸਾਬ ਨਾਲ 10, 15 ਸਾਲ ਖਰੇ ਹੋ ਗਏ। ਇਹ ਹੈਗਾ ਤੁਹਾਨੂੰ ਮੈਂ ਦੱਸ ਦਿੰਦਾ ਮਾਨਤੋਵੇ ਦਾ ਏਰੀਆ ਆਈਡੀਆ ਜਿਹਾ, ਜਿੱਦਾਂ ਇਹ ਸੁਜਾਰੇ ਤੋਂ 20 ਕਿਲੋਮੀਟਰ ਪਰੇ ਨੂੰ ਆ ਮਾਨਤੋਵੇ ਵੱਲ ਨੂੰ। ਸੁਜਾਰੇ ਦੇ ਮੈਂ ਲਾਗੇ ਦੀ ਜਾਂਦਾ ਹੁੰਦਾ ਲੰਘ ਕੇ, ਸੁਜਾਰੇ ਦੇ ਵਿੱਚ ਦੀ ਜਦੋਂ ਇਹ ਗੇੜੇ ਤੇ ਆਵਾਂ। ਕਈ ਜ਼ਰੂਰੀ ਨਹੀਂ, ਕਈ ਵਾਰੀ ਸੁਜਾਰੇ ਦੇ ਵਿੱਚ ਦੀ, ਕਈ ਵਾਰੀ ਉੱਥੇ ਆਟੋਸਟਰਾਦਾ ਉਸ਼ੀਤਾ ਨਹੀਂ ਜਿਹੜਾ ਹਾਈਵੇ ਦਾ ਐਗਜ਼ਿਟ ਆ, ਪੇਗੋਨਾਗਾ, ਪੇਗੋਨਾਗਾ ਕੀ ਪੈਂਦਾ ਸ਼ਹਿਰ, ਸ਼ਾਇਦ ਪੇਗੋਨਾਗਾ, ਪਤਾ ਨਹੀਂ ਕਿਹੜਾ ਉੱਥੇ ਉਹਦਾ ਜਿਹੜਾ ਐਗਜ਼ਿਟ ਆ, ਇਦਾਂ ਦਾ ਕੁਛ। ਤੇ ਉੱਥੇ ਤੇ ਹੁਣ ਮੈਂ ਕੀ ਕਹਿੰਦੇ ਆ, ਉੱਥੋਂ ਜਾ ਕੇ ਆਟੋਸਟਰਾਦਾ ਫੜਨਾ, ਹਜੇ ਟਾਈਮ ਲੱਗ ਜਾਣਾ। ਚਾਹ ਦਾ ਲਓ ਨਜ਼ਾਰਾ, ਜ਼ਿੰਦਗੀ ਤੇ ਇੱਦਾਂ ਹੀ ਚੱਲਦੀ ਰਹਿਣੀ ਆ। ਤੇ ਮੈਂ ਨਾ, ਕੀ ਕਹਿੰਦੇ ਆ, ਗੁਰਬਾਣੀ ਕੀਰਤਨ ਸੁਣ ਰਿਹਾ ਸੀ ਤੇ ਕਹਿੰਦੇ ਸ਼ਬਦ ਇੱਕ ਸੁਣ ਰਿਹਾ ਸੀ। ਉਹ ਸ਼ਬਦ ਵਿੱਚ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਬਦ, ਸੁਖੀਏ ਕੇ ਭਾਣੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਵੀ ਜਦੋਂ ਬੰਦਾ, ਜਿਹੜੇ ਸੁਖੀ ਆ, ਮਤਲਬ ਸਾਰਾ ਕੁਝ ਜਿਨ੍ਹਾਂ ਦੀ ਜ਼ਿੰਦਗੀ ਵਧੀਆ ਚੱਲੀ ਜਾਂਦੀ ਆ, ਉਹਨਾਂ ਲਈ ਸਾਰਾ ਕੁਝ, ਉਹਨਾਂ ਨੂੰ ਜ਼ਿੰਦਗੀ ਸੁਹਾਵਣੀ ਲੱਗਦੀ ਆ, ਜ਼ਿੰਦਗੀ ਵਧੀਆ ਲੱਗਦੀ ਆ। ਤੇ ਜਿਹੜੇ ਵਿਚਾਰੇ ਦੁਖੀ ਆ, ਟੈਨਸ਼ਨਾਂ ਆ ਜਾਂ ਬਿਮਾਰੀ ਨਾਲ ਜਾਂ ਕੋਈ ਵੀ, ਜਾਂ ਧੀਆਂ ਪੁੱਤਾਂ ਤੋਂ ਜਾਂ ਘਰ ਵਾਲੀ ਤੋਂ ਜਾਂ ਘਰ ਵਾਲੇ ਤੋਂ ਜਾਂ ਭੈਣ ਭਰਾਵਾਂ, ਕੋਈ ਵੀ ਜ਼ਿੰਦਗੀ 'ਚ ਦੁੱਖ ਹੋਵੇ, ਇਹ ਸਾਰੇ ਦੁੱਖ ਹੀ ਆ। ਕਿਸੇ ਦੁੱਖ ਇਹ ਨਹੀਂ ਵੀ ਕੱਲਾ ਲੱਤ ਤੇ ਲੱਤ ਵੱਢ ਹੋ ਗਈ ਉਹ ਦੁੱਖ ਹੁੰਦਾ, ਦੁੱਖ ਕਿਸੇ ਰੂਪ 'ਚ ਵੀ ਆ ਸਕਦਾ ਭਾਈ। ਤੇ ਉਹਨਾਂ ਨੂੰ ਸਾਰੀ ਦੁਨੀਆ ਹੀ ਦੁਖੀ ਲੱਗਦੀ ਆ, ਜਿਹੜਾ ਬੰਦਾ ਦੁਖੀ ਆ। ਇਹ ਪਰਮਾਤਮਾ ਦੀ ਖੇਡ ਹੀ ਆ, ਇਹਨੂੰ ਕੋਈ ਜਿਹੜਾ ਉਹਦੇ ਨਾਲ ਜੁੜ ਗਿਆ ਥੋੜ੍ਹਾ ਬਹੁਤਾ ਸਮਝ ਸਕਦਾ, ਜਿਹੜਾ ਕੋਈ ਸਿਮਰਨ ਸੱਚੇ ਦਿਲੋਂ ਕਰਦਾ ਵਾਹਿਗੁਰੂ ਦਾ। ਭਾਵੇਂ ਕਿ ਪਰਮਾਤਮਾ, ਇਹ ਨਹੀਂ ਵੀ ਆਪਾਂ ਵਾਹਿਗੁਰੂ ਇਹ ਸ਼ਬਦ ਉਚਾਰਾਂਗੇ, ਮਤਲਬ ਸਤਿਨਾਮ ਵਾਹਿਗੁਰੂ, ਵੀ ਰੱਬ ਹੋਰਾਂ ਨੂੰ ਨਹੀਂ ਮਿਲਦਾ, ਪਰ ਗੱਲ ਡਿਪੈਂਡ ਇਹ ਹੁੰਦੀ ਆ ਵੀ ਤੁਸੀਂ ਆਪਾਂ ਕਿੰਨੀ ਡੂੰਘਾਈ ਨਾਲ, ਕਿੰਨਾ ਸੱਚੇ ਦਿਲੋਂ ਜਾਂ ਕੋਈ ਜੁੜਿਆ ਰਾਂ, ਉਹ ਤੁਸੀਂ ਕੁਛ ਵੀ ਕਹਿ ਲਓ। ਤੇ ਪਰ ਹੁਣ ਦਾ ਭਾਈ ਜਿਹੜਾ ਸਮਾਂ ਆ ਤੇ ਔਖਾ ਹੀ ਆ, ਔਖਾ ਏਦਾਂ ਦੁਨੀਆ ਤੇ ਠੱਗ ਜਿਹੜੇ ਨਾ, ਠੱਗ ਬਹੁਤ ਆ। ਇਟਲੀ ਵਿੱਚ ਹੀ, ਇਟਲੀ ਦੀ ਗੱਲ ਕਰਦੇ ਆ ਜੀ, ਸਵੇਰੇ ਸਵੇਰੇ ਤਾਂ ਚਾਹੀਦੇ ਨਹੀਂ। ਜਿਹੜੇ ਏਜੰਟ ਆ, ਢੂਆ ਪਾੜੀ ਜਾਂਦੇ ਆ, ਢੂਆ ਲੋਕਾਂ ਦਾ ਲੁੱਟੀ ਜਾਂਦੇ, ਲੁੱਟੀ ਵੀ। ਇਹ ਇੰਨਾ ਇੱਕ ਤੁਹਾਨੂੰ ਮੈਂ ਦੱਸਾਂ, ਇਹ ਇੱਕ ਇੱਥੇ ਬੜਾ ਪੁਰਾਣਾ ਏਜੰਟ ਆ ਠੱਗ। ਮੈਨੂੰ ਵੈਸੇ ਉਹਦੇ ਬਾਰੇ ਮੈਂ ਮਾੜਾ ਮੋਟਾ ਸੁਣਿਆ ਸੀ, ਇੰਨਾ ਜ਼ਿਆਦਾ ਤਾਂ ਨਹੀਂ। ਮੁੰਡਾ ਮੇਰਾ ਕੋਈ ਰਿਸ਼ਤੇਦਾਰ ਸੀ ਤੇ ਉਹ ਕਹਿੰਦਾ ਮੇਰੇ ਵੀ ਯਾਰ ਪੇਪਰ ਭਰਾ ਦੇ, ਕਹਿ ਕੇ ਵੀ ਸਾਡੇ ਵੀ, ਸਾਨੂੰ ਵੀ ਸੱਦ ਲਓ ਇੱਦਾਂ ਫਲਾਨਾ। ਤੇ ਮੈਂ ਉਹਦੇ ਨਾਲ ਗੱਲ ਕੀਤੀ ਬੰਦੇ ਨਾਲ। ਪਹਿਲਾਂ ਮੈਨੂੰ ਫੋਨ ਤੇ ਲਾਰੇ ਲਾਉਂਦਾ ਰਿਹਾ ਤੇ ਮੈਨੂੰ ਵੀ ਐਵੇਂ ਕਹਾਂ ਵੀ ਇੰਨਾ ਕੋਈ ਪਹਿਲਾਂ ਪਤਾ ਨਹੀਂ ਸੀ, ਬਾਅਦ ਚ ਤੇ ਪਤਾ ਲੱਗ ਗਿਆ। ਫੇਰ ਇੱਕ ਹੋਰ ਹੀ ਗਾਂਹ ਨਾ ਮਰੂਕੀਨੀ, ਪਤਾ ਨਹੀਂ ਕੌਣ ਸੀ ਉਹਦਾ ਹਿੱਸੇਦਾਰ ਜਾਂ ਕਿੱਦਾਂ, ਇੱਕ ਏਦਾਂ ਮੈਨੂੰ ਸ਼ਹਿਰ 'ਚ ਸੱਦ ਲਿਆ, ਦੂਜੇ ਨਾਲ ਦੇ ਜਿੱਥੇ ਮੈਂ ਰਹਿੰਦਾ ਉੱਥੋਂ ਨਾਲ ਦੇ ਸ਼ਹਿਰ 'ਚ ਇੱਧਰ ਨੂੰ, ਤੇ ਬਰੇਸ਼ੀ ਵੱਲ ਨੂੰ, ਤੇ ਉੱਥੇ ਠੱਗਣ ਨੂੰ। ਮੈਂ ਉਹਦੀਆਂ ਗੱਲਾਂ ਤੋਂ, ਕਿਉਂਕਿ ਬੰਦਾ ਸਮਝ ਜਾਂਦਾ, ਪਰਮਾਤਮਾ ਨੇ ਚਲੋ ਕਿਰਪਾ ਕੀਤੀ, ਥੋੜ੍ਹੀ ਬਹੁਤੀ ਸੋਝੀ ਦਿੱਤੀ। ਮੈਂ ਮਤਲਬ ਕਹਿਣ ਦਾ ਭਾਵ ਵੀ ਰਗੜੇ ਤੋਂ ਬਚ ਗਿਆ, ਠੱਗੀ ਤੋਂ ਪਰਮਾਤਮਾ ਨੇ ਬਚਾ ਲਿਆ। ਮੈਨੂੰ ਵੀ ਉਹ ਏਜੰਟ ਰਗੜ ਦੇਣ ਲੱਗਾ ਸੀ। ਭਾਈ ਏਜੰਟਾਂ ਤੋਂ ਬਚੋ ਬਹੁਤ। ਕਈ ਇਹ ਮਤਲਬ ਠੱਗੀ ਦਾ ਏਜੰਟਾਂ ਦਾ ਤਾਂ ਇਟਲੀ, ਸਾਰੀ ਦੁਨੀਆ ਤੇ ਏਜੰਟ ਆ, ਇਹ ਨਹੀਂ ਵੀ ਇਕੱਲੀ ਇਟਲੀ ਵਿੱਚ। ਏਜੰਟਾਂ ਦਾ ਭਾਈ ਇੰਨਾ ਬੇੜਾ ਗਰਕ ਗਿਆ ਹੈ। ਹੁਣ ਤਾਂ ਸਾਡੀਆਂ ਭੈਣਾਂ ਵੀ ਏਜੰਟ ਜਿਹੜੇ ਆ, ਉਹਨਾਂ ਦੀਆਂ ਘਰ ਵਾਲੀਆਂ ਵੀ ਠੱਗੀ ਮਾਰਨ ਲੱਗ ਪਈਆਂ। ਜਿੱਦਾਂ ਆਹ ਤੁਸੀਂ ਟਿਕਟੌਕ ਤੇ ਦੇਖਿਓ, ਬਹੁਤ ਕੁਛ ਚੂਤ ਚਲਾਕੀਆਂ ਹੋ ਰਹੀਆਂ ਆ, ਮਤਲਬ ਢੂਆ ਹੀ ਪਾੜੀ ਜਾਂਦੇ ਲੋਕਾਂ ਦਾ। ਚਲੋ ਜੇ ਆਪਾਂ ਕਿਸੇ ਦਾ ਕੋਈ ਕੰਮ ਕਰਾਉਣੇ ਹੋਣ, ਇਹ ਵੀ ਗੱਲ ਆ, ਉਹਦੇ ਜਾਇਜ਼ ਪੈਸੇ ਜਿੱਦਾਂ ਜੋ ਰੇਟ ਆ, ਜੋ ਇਟਾਲੀਅਨ ਗੋਰੇ ਲੈਂਦੇ ਆ, ਜਿੱਦਾਂ ਮਤਲਬ ਕਿਸੇ ਨੇ ਕੋਈ ਦਮਾਂਦਾ ਕਰਨਾ ਕੁਛ, ਉਹ ਤੇ ਬਣਦਾ। ਜਿਹੜੀ ਸਾਲਿਓ ਬਿਨਾਂ ਮਤਲਬ ਤੋਂ ਠੱਗੀਆਂ ਮਾਰੀ ਜਾਂਦੇ ਆ, ਬਿਨਾਂ ਮਤਲਬ ਲੁੱਟ ਲੁੱਟ ਘਰ ਭਰ ਲਏ ਆਪਣੇ, ਵੀਲੇ ਖਰੀਦ ਲਏ, ਕਰੋੜਾਂ ਰੁਪਈਆ ਕਮਾ ਲਿਆ ਲੋਕਾਂ ਨੂੰ ਠੱਗ ਠੱਗ ਕੇ। ਪਤਾ ਨਹੀਂ ਕਿੱਥੇ ਲੇਖਾ ਜੋਖਾ ਹਿਸਾਬ ਕਿਤਾਬ ਹੋਊਗਾ ਤੇ ਜ਼ਰੂਰ। ਤੇ ਮਤਲਬ ਕਹਿਣ ਦਾ ਵੀ ਗਰੀਬ ਲੋਕਾਂ ਨੂੰ 15, 20, 20 ਲੱਖ, ਹੁਣ ਤਾਂ 18, 19, 20 ਲੱਖ ਤੋਂ ਘੱਟ ਗੱਲ ਹੀ ਨਹੀਂ ਕਰਦੇ। ਜਿਹੜੇ ਲੋਕਾਂ ਨੂੰ ਨੌਵੇਂ ਫੇਰ ਪੇਪਰ ਫੇਰ ਨਹੀਂ ਬਣਾਉਂਦੇ। ਸ਼ਾਇਦ ਉਹ ਤੁਸੀਂ ਸੁਣੀ ਹੋਣੀ ਆ ਖਬਰ, ਉਹ ਤਿੰਨ ਭਰਾ ਆਪਣੇ ਰੋਮਾ ਤੋਂ, ਉਹ ਜਿਹੜਾ ਗੁਰਦੁਆਰੇ ਕਮੇਟੀ ਦਾ ਮੈਂਬਰ ਆ ਬੰਦਾ, ਏਜੰਟ ਜਿਹਨੇ ਉਹਨੂੰ ਸੱਦਿਆ। ਮੈਂ ਇੱਕ ਦੋ ਬੰਦਿਆਂ ਨੇ ਹੋਰਾਂ ਨੇ ਤਾਂ ਟਿਕਟੌਕ ਤੇ ਮੈਂ ਮਾੜੀ ਮੋਟੀ ਗੱਲ ਕੀਤੀ, ਉਹ ਕਹਿੰਦੇ ਭਰਾਵਾ ਇੰਨੇ ਉਹਦਾ ਐਡਾ ਤਕੜਾ ਮਤਲਬ ਬਿਜ਼ਨਸ ਆ, ਬਿਜ਼ਨਸ ਹੀ ਆ, ਮਤਲਬ ਐਡਾ ਤਕੜਾ ਬੰਦਾ ਉਹ ਏਜੰਟ ਵੀ ਜਿੱਦਾਂ ਦਾ ਲੱਗੇ, ਜੇ ਕੋਲੋਂ 10 ਲੱਖ ਮਿਲ ਗਿਆ 10 ਲੱਖ, 15 ਲੱਖ ਮਿਲ ਗਿਆ 15, ਜਿੱਦਾਂ ਦਾ ਉਹਦੇ ਥੱਲੇ ਉਹਦੇ ਹੱਥ ਰਗੜ ਆਉਂਦਾ। 20 ਲੱਖ ਵਾਲੇ ਵੀ 21, 22, 22 ਲੱਖ ਤੱਕ ਉਹਨੇ ਕਹਿੰਦੇ ਪੈਸੇ ਲੈ ਲਏ ਲੋਕਾਂ ਕੋਲ। ਤੇ ਉਹ ਹਰ ਵਾਰੀ ਠੱਗੀ ਏਦਾਂ ਮਾਰਦਾ ਆ, ਤੇ ਠੱਗੀ ਜਿੱਦਾਂ 20 ਬੰਦੇ, 15 ਬੰਦੇ, 30 ਬੰਦੇ ਸੱਦ ਕੇ ਭਾਈ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨਾਲ ਹੀ ਤੇ ਇਟਲੀ ਦਾ ਉਹਨਾਂ ਨੇ ਅਮਰੀਕਾ ਕੈਨੇਡਾ ਨੂੰ ਕੀ ਕਰਨਾ, ਉਹਨਾਂ ਦਾ ਤਾਂ ਅਮਰੀਕਾ ਕੈਨੇਡਾ ਇੱਥੇ ਹੀ ਆ। ਲੋਕਾਂ ਨੂੰ ਠੱਗੀਆਂ ਮਾਰ ਮਾਰ ਕੇ ਸਾਲਿਆਂ ਨੇ ਫੇਰ ਉਹ ਜਿਹੜਾ 2 ਨੰਬਰ ਦਾ ਪੈਸਾ ਆਉਂਦਾ ਆ, 2 ਨੰਬਰ ਦਾ ਹੀ ਆ। ਚਲੋ ਜੇ ਕਿਸੇ ਨੂੰ ਸੱਦਿਆ ਆ, ਉਹਦੇ ਪੇਪਰ ਬਣਾ ਦਿਓ ਗਰੀਬ ਦੇ, ਕੋਈ ਵੀ ਭੈਣ ਭਰਾ ਆ, ਉਹਦੇ ਪੈਰ ਤਾਂ ਲੱਗਣ, ਕਿਉਂਕਿ ਜਦੋਂ ਪੇਪਰ ਬਣ ਗਿਆ ਕੰਮ ਤਾਂ ਆਪੇ ਮਿਲ ਜਾਣਾ। ਮੈਨੂੰ ਕਿ ਜੇ ਹੁਣ ਮਤਲਬ ਵੀ ਜੇ ਅਗਲਾ ਬਿਲਕੁਲ ਨਿਕੰਮਾ ਹੋਊ, ਕੰਮ ਕਰਨ ਵਾਲਾ ਨਾ ਹੋਊ, ਉਹ ਵੱਖਰੀ ਗੱਲ ਆ। ਭਾਈ ਅਗਲੇ ਦੇ ਗਰੀਬ ਦੇ ਮਾਤੜ ਦੇ ਜੇ ਤੁਹਾਨੂੰ 15-20 ਲੱਖ ਰੁਪਈਆ ਵਿਆਜੂ ਚੱਕ ਕੇ ਦਿੱਤਾ, ਉਹਦੇ ਪੇਪਰ ਤਾਂ ਬਣਾ ਦਿਓ ਸਾਲਿਓ। ਤੇ ਉਹ ਹਨਾ ਮੈਂ ਗੱਲ ਕਰ ਰਿਹਾ ਸੀ ਜਿਹੜਾ ਮਤਲਬ ਜੇ 1 ਲੱਖ, 1.5 ਲੱਖ ਯੂਰੋ ਜਿੱਦਾਂ ਕਿਸੇ ਦੇ ਕੋਲ, ਹੁਣ ਉਹ ਤੁਹਾਨੂੰ ਪਤਾ ਇਹ ਇਹਨਾਂ ਕੰਟਰੀਆਂ 'ਚ ਹਿਸਾਬ ਕਿਤਾਬ ਵੀ ਦੇਣਾ ਪੈਂਦਾ, ਇੰਨਾ ਪੈਸਾ ਸਰਕਾਰ ਕਹਿੰਦੀ ਕਿੱਥੋਂ ਆ ਗਿਆ। ਉਹ ਫਿਰ ਪੈਸੇ ਨੂੰ ਇੱਕ ਨੰਬਰ 'ਚ ਗੁਰਦੁਆਰਿਆਂ ਦੇ, ਕਈ ਤੇ ਗੁਰਦੁਆਰੇ ਖੋਲ੍ਹਦੇ ਨਵੇਂ ਨਵੇਂ, ਤੇ ਕਈ ਫਿਰ ਗੁਰਦੁਆਰਿਆਂ ਦੀਆਂ ਕਮੇਟੀਆਂ 'ਚ ਵੜ ਜਾਂਦੇ ਆ ਮੈਂਬਰ। ਉਹ ਫਿਰ ਮੈਂਬਰ ਬਣ ਕੇ ਫਿਰ ਉੱਥੇ ਪੈਸੇ ਦਾ ਸਰਕਲ ਚੱਲਦਾ। ਉਹ ਪੈਸਾ ਮਤਲਬ ਉਹਨੂੰ ਜਿਹੜਾ 2 ਨੰਬਰ ਦਾ ਪੈਸਾ ਆਉਂਦਾ, ਉਹਨੂੰ 1 ਨੰਬਰ 'ਚ ਕਰਦੇ ਉੱਥੇ ਫਿਰ। ਮਤਲਬ ਜ਼ਿਆਦਾਤਰ ਬਿਜ਼ਨਸ ਆਹ ਚੱਲਿਆ ਭਾਈ, 2 ਨੰਬਰ ਦਾ ਪੈਸਾ ਗੁਰਦੁਆਰੇ ਦੇ ਥਰੂ 1 ਨੰਬਰ 'ਚ ਕਰਕੇ ਤਾਂ ਆਪਣੇ ਘਰ ਭਰ ਲਓ। ਤੇ ਲੁੱਟ ਲੁੱਟ ਖਾ ਗਏ। ਇੱਥੇ ਇਟਲੀ ਵਿੱਚ ਵੀ ਬੜੇ ਮਤਲਬ ਵੀ ਪੁੱਛੋ ਨਾ, ਇੱਟ ਚੱਕੇ ਏਜੰਟ ਨਿਕਲਦਾ। ਤੇ ਬਚੋ ਭਾਈ, ਸਾਰਿਆਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਜਿੰਨਾ ਬਚ ਹੁੰਦਾ ਆ ਆਪਣਾ ਕੰਮ ਸਹੀ ਤਰੀਕੇ ਨਾਲ ਕਰਾਓ। ਉਹ ਕੋਈ ਵੀ ਤੁਹਾਨੂੰ ਕਹਿੰਦਾ, ਕੋਈ ਵੀ, ਹਰ ਇੱਕ ਤੇ ਹਰ ਇੱਕ ਨੂੰ ਸ਼ੱਕ ਦੀ ਨਿਗਾਹ ਨਾਲ ਮੈਂ ਤਾਂ ਕਹੂੰਗਾ ਦੇਖੋ, ਸ਼ੱਕ ਦੀ ਨਿਗਾਹ ਨਾਲ ਮਤਲਬ ਵੀ ਕੰਨ ਕਿੱਡਾ ਕੋਈ, ਇਹ ਲੋਕੀ ਇਦਾਂ ਦੇ ਆ, ਮਤਲਬ ਇੰਨੀ ਚਲਾਕੀ ਨਾਲ ਏਜੰਟੀ ਕਰਦੇ ਆ, ਮਤਲਬ ਵੀ ਪਤਾ ਨਹੀਂ ਸਾਲਿਆਂ ਨੇ ਖਰੇ MA ਕੀਤੀ ਆ ਏਜੰਟੀ ਦੀ, ਏਜੰਟਾਂ ਮੇਰੇ ਸਾਲਿਆਂ ਨੇ ਖਰੇ ਏਜੰਟੀ ਦੀ MA ਕੀਤੀ ਆ। ਇਹ ਕਰਦੇ ਆ ਵੀ ਟਿਕਟੌਕ ਤੇ ਨਾ ਵੀਡੀਓ ਤੁਸੀਂ ਦੇਖੀਆਂ ਹੋਣੀਆਂ, ਟਿਕਟੌਕ ਤੇ ਵੀਡੀਓ ਪਾ ਕੇ ਜਾਂ ਹੋਰ ਸੋਸ਼ਲ ਮੀਡੀਆ ਤੇ ਇਹ ਪੱਕੇ ਹੋਣ ਨੂੰ ਇਦਾਂ, ਮਤਲਬ ਇਸ ਤਰੀਕੇ ਨਾਲ ਆਪਣੀ ਮਸ਼ਹੂਰੀ ਕਰਦੇ ਆ ਵੀ ਅਗਲੇ ਨੂੰ, ਜਿਹੜਾ ਮਾਤੜ ਬੰਦਾ ਆ ਨਾ, ਉਹਨੂੰ ਲੱਗਦਾ ਵੀ ਇਹ ਬੰਦਾ ਇਹ ਸਹੀ ਆ। ਮਤਲਬ ਜਦੋਂ ਮੁਰਗਾ ਫਸਾਉਣਾ ਨਾ ਉਹਨਾਂ ਨੇ ਆਪਣੇ ਕੜਿੱਕੀ 'ਚ, ਮੱਛੀ ਫੜਨੀ ਆ ਮਾਤੜ ਬੰਦੇ ਤੇ ਟਿਕਟ। ਮੇਰੀ ਚਾਹ ਵੀ ਗੱਲਾਂ ਗੱਲਾਂ ਵਿੱਚ ਠੰਡੀ ਹੋ ਗਈ। ਤੇ ਆ ਗੋਰੇ ਨੇ ਗੱਡੀ ਰੋਕੀ ਸੀ, ਮੇਰਾ ਟਰੱਕ ਲੰਘ ਲੈਣ ਦਿੱਤਾ। ਇਹ ਜਿਹੜੇ ਠੱਗ ਏਜੰਟ ਆ, ਟਿਕਟੌਕ ਤੇ ਇਸ ਤਰੀਕੇ ਨਾਲ ਜਾਂ ਹੋਰ ਵੀ ਇੰਸਟਾਗ੍ਰਾਮ, ਕੋਈ ਵੀ ਫੇਸਬੁੱਕ ਲਾ ਲਾ, ਜਿਹੜਾ ਵੀ ਸੋਸ਼ਲ ਮੀਡੀਆ ਕੋਈ ਦੇਖਦਾ ਜਾਂ ਮਤਲਬ ਇਹਨਾਂ ਦਾ ਏਡੇ ਵੱਡੇ ਉਹਨਾਂ ਦਾ, ਕਿਉਂਕਿ ਉਹ ਪ੍ਰੋਫੈਸ਼ਨਲ ਚੋਰ ਆ ਜਿਹੜੇ ਏਜੰਟ ਆ, ਉਹਨਾਂ ਨੂੰ ਮੈਂ ਤਾਂ ਪ੍ਰੋਫੈਸ਼ਨਲ ਚੋਰ ਕਹਿੰਦਾ, ਕਿਉਂਕਿ ਉਹਨਾਂ ਨੇ ਠੱਗੀ ਇੰਨੀ ਤਰੀਕੇ ਨਾਲ ਮਾਰਦੇ ਵੀ ਦੇਖਣ ਵਾਲੇ ਨੂੰ ਪਤਾ ਨਹੀਂ ਲੱਗਦਾ ਏਡੇ ਵੱਡੇ ਲੈਵਲ ਤੇ। ਤੇ ਮਤਲਬ ਆਪਣੀ ਗੱਲ ਇਸ ਹਿਸਾਬ ਨਾਲ ਰੱਖਦੇ ਆ ਵੀ ਤੁਸੀਂ ਆਹ ਪੇਪਰ ਖੁੱਲ੍ਹ ਗਏ, ਏਦਾਂ ਕਰ ਲਓ, ਇਹ ਹੁਣ ਆਹ ਦਮਾਂਦੇ ਆ, ਦਮਾਂਦੇ ਕਰਨ ਵਾਲੇ ਸਾਲੇ ਲੁੱਟੀ ਜਾਂਦੇ, ਹੋਰ ਤਾਂ ਕੁਛ ਨਹੀਂ ਆ, ਦਮਾਂਦੇ ਕਰਨ ਵਾਲੇ। ਮੈਂ ਤਾਂ ਸਾਰਿਆਂ ਨੂੰ ਕਹੂੰਗਾ ਭਾਈ ਅੱਗੇ ਚਲੋ ਹਰ ਇੱਕ ਦੀ ਮਰਜ਼ੀ, ਇਹੀ ਸਲਾਹ ਜਿਹੜੇ ਭੈਣਾਂ ਭਰਾ ਫੈਮਲੀਆਂ ਵਾਲੇ ਆ, ਕੋਈ ਨਵਾਂ ਪੁਰਾਣਾ, ਕੋਈ 2 ਸਾਲਾਂ ਵਾਲਾ ਆ, ਭਾਵੇਂ ਕੋਈ 50 ਸਾਲ ਵਾਲਾ, ਭਾਈ ਪਹਿਲੀ ਗੱਲ ਤਾਂ ਆਪਣਾ ਕੰਮ ਆਪ ਕਰੋ। ਸਪੀਡ ID ਲਾ ਕੇ ਜ਼ਿਆਦਾਤਰ ਕੰਮ ਆਪ ਹੋ ਜਾਂਦੇ ਜ਼ਿਆਦਾਤਰ। ਕੰਪਿਊਟਰ ਤੇ ਖੋਲ੍ਹੋ ਆਪਣਾ, ਜਿਹੜੀ ਵੀ ਤੁਸੀਂ ਕੁਛ ਕਰਨਾ ਆ, ਮਾੜਾ ਮੋਟਾ ਹੱਥ ਹੁੱਥ ਮਾਰੋ ਮੇਰੇ ਵਾਂਗ, ਪਤਾ ਲੱਗ ਜਾਂਦਾ। ਫੋਨ ਤੇ ਵੀ ਵੈਸੇ ਹੋ ਜਾਂਦੇ ਆ। ਜੇ ਐਂਡ ਤੇ ਬਈ ਬਿਲਕੁਲ ਹੀ ਮੇਰੇ ਵਾਂਗ ਕੋਈ ਗਿਆ ਗੁਜ਼ਰਿਆ ਹੋਵੇ, ਨਹੀਂ ਹੁੰਦਾ ਪਤਾ, ਪੱਲੇ ਪੈਂਦਾ, ਉੱਪਰ ਦੀ ਲੰਘ ਜਾਂਦਾ। ਉਹਦੇ ਉਸ ਕੰਮ ਲਈ ਗੋਰੇ ਤੁਹਾਨੂੰ, ਹਾਂ, ਗੋਰਿਆਂ ਵਿੱਚ ਇੱਕ ਭੈੜ ਆ ਵੀ ਹਰ ਕੰਮ ਅਪਾਇੰਟਮੈਂਟ ਨਾਲ ਕਰਨਾ ਪੈਂਦਾ ਹਰ, ਪਰ ਇਦਾਂ ਵੀ ਜਦੋਂ ਅਪਾਇੰਟਮੈਂਟ ਲਈਦੀ ਉਦੋਂ ਕੰਮ ਤਾਂ ਤੁਹਾਡਾ, ਇਹ ਥੋੜ੍ਹਾ ਤੁਸੀਂ ਲੁੱਟ ਹੋਵੋਗੇ। ਜੇ ਮਤਲਬ ਕੋਈ ਆ ਕੁਛ ਆਪਾਂ ਕਰਨਾ, ਜੇ ਉਹਦੀ ਕੀਮਤ 5 ਯੂਰੋ ਆ ਤਾਂ ਉਹਨੇ 5 ਹੀ ਲੈਣੇ ਆ ਜਾਂ 10 ਆ। ਇਹ ਨਹੀਂ 10 ਵਾਲਾ ਕੰਮ 50 ਆ। ਜੇ ਹੁਣ ਆਪਣੀ ਜਿਹੜੀ ਆ ਦੇਸੀ ਕਮਿਊਨਿਟੀ, ਪਾਕਿਸਤਾਨੀ ਹੋਏ, ਇੰਡੀਅਨ ਹੋਏ, ਸਾਰੇ ਸਾਲੇ ਚੋਰ ਬੈਠੇ ਆ ਠੱਗਣ ਨੂੰ। ਤੇ ਭਾਈ ਜੇ ਬਿਨਾਂ ਅਪੁੰਤਾਮੈਂਟੋ ਤੋਂ, ਅਪਾਇੰਟਮੈਂਟ ਤੋਂ ਕੋਈ ਕੰਮ ਕਰਾਉਣਾ ਤਾਂ ਉਹਨੇ ਫੇਰ ਉਹ ਚੀਜ਼ ਦਾ ਫਾਇਦਾ ਤਾਂ ਲੈਣਾ। ਲੋਕੀ ਕਹਿੰਦੇ ਨਹੀਂ ਯਾਰ, ਅਪਾਇੰਟਮੈਂਟ ਨਹੀਂ ਲੈਣੀ ਪੈਂਦੀ, ਘਰ ਬੈਠੇ, ਘਰ ਬੈਠੇ ਫੇਰ ਤੁਹਾਡਾ ਢੂਆ ਵੀ ਉਹ ਘਰ ਬੈਠਿਆਂ ਦਾ ਹੀ ਪਾੜਦੇ ਆ। ਆਪਣਾ ਕੰਮ ਆਪ ਕਰੋ ਜਾਂ ਗੋਰਿਆਂ ਕੋਲੋਂ ਕਰਾ ਲਓ, ਏਜੰਟਾਂ ਕੋਲੋਂ ਨਾ ਲੁੱਟ ਹੋਵੋ, ਏਜੰਟਾਂ ਕੋਲੋਂ ਨਾ ਲੁੱਟ ਹੋਵੋ। ਤੇ ਏਜੰਟਾਂ ਨੇ ਤਾਂ ਜਿਹੜਾ ਹੁਣ ਕੋਈ ਬੰਦਾ ਹੈਗਾ ਆ, ਤੇ ਕੀ ਕੀ ਦੱਸਾਂ ਮੈਂ, ਮਤਲਬ ਵੀ ਦੁੱਖ ਵੀ ਆਉਂਦਾ ਆ। ਜ਼ਿਆਦਾ ਤਾਂ ਜਿਹੜੇ ਆ 9 ਮਹੀਨਿਆਂ ਵਾਲੇ ਪੇਪਰ ਆ, ਤੇ ਇਹਨਾਂ ਤੇ ਤਾਂ ਲੁੱਟ ਲੁੱਟ ਖਾ ਗਏ ਲੋਕੀ, ਆਪਣੇ ਘਰ ਭਰ ਲਏ, ਗੱਡੀਆਂ, ਟਰੱਕ, ਪਤਾ ਨਹੀਂ ਕੀ ਕੀ ਸਾਲਿਆਂ ਨੇ ਬਿਜ਼ਨਸ ਖੋਲ੍ਹ ਲਏ। ਹੁਣ ਕਈ ਮੈਨੂੰ ਕਹਿਣਗੇ ਤੂੰ ਸੜਦਾ ਆ ਇਦਾਂ ਫਲਾਨਾ। ਉਹ ਭਰਾਵੋ, ਸੜਨਾ ਨਹੀਂ, ਜਿਹੜੇ ਹੁਣ ਮੈਂ ਕਿਸੇ ਸਾਲੇ ਦੀ ਘਰ ਵਾਲੀ ਥੋੜ੍ਹਾ ਦੜਾ ਕੇ ਲਿਆ, ਮੈਨੂੰ ਕੀ ਸੜਨ ਦੀ ਲੋੜ ਆ, ਮੇਰਾ ਆਪਣਾ ਦਿਹਾੜੀ ਠੱਪਾ। ਨਾ ਮੈਂ ਏਜੰਟੀ ਕਰਦਾ, ਨਾ ਮੈਂ ਕਰਨੀ। ਮੈਂ ਕਿਹੜਾ ਵੀ ਉੱਥੇ ਕੋਈ ਇਦਾਂ ਦੀ ਏਜੰਟੀ ਦੀ ਮਸ਼ਹੂਰੀ ਕਰਦਾ ਜਾਂ ਰੱਬ ਨਾ ਹੀ ਕਰਾਵੇ। ਵਾਹਿਗੁਰੂ ਆਪਣੀ ਰੁੱਖੀ ਮਿੱਸੀ ਜੋ ਵੀ ਆ ਆਪਣੀ ਮਿਹਨਤ ਦੀ ਦੇਵੇ। ਤੇ ਬਸ ਇੰਨੀਆਂ ਹੀ ਬੇਨਤੀਆਂ ਆ ਸਾਰਿਆਂ ਨੂੰ। ਤੇ ਮੈਂ ਹੁਣ ਇੱਥੇ ਫੜਨਾ ਆ, ਇੱਧਰ ਨੂੰ ਆਹ ਸਿੰਗਲ ਜਿਹਾ ਰੋਡ ਹੈ, ਇੱਥੋਂ ਜਾ ਕੇ ਆਟੋਸਟਰਾਦਾ ਹਾਈਵੇ ਵੀ ਫੜਨਾ ਆ। ਮੇਰੀ ਚਾਹ ਵੀ ਤੁਹਾਨੂੰ ਖਰੀਆਂ ਖਰੀਆਂ ਸੁਣਾਉਂਦੇ ਨੂੰ ਠੰਡੀ ਹੋ ਗਈ ਆ, ਲੈ ਅੱਧੀ ਕੁ ਪੀਤੀ ਸੀ। ਇਸੇ ਕਰਕੇ ਮੈਂ ਹੈਗਾ ਤਾਂ ਜੱਬਲ ਜਿਹਾ ਹੀ ਆ, ਕਿਉਂਕਿ ਗਲੜੀ ਬੰਦੇ ਦਾ ਹੁਣ ਮੈਨੂੰ ਡੋਲਣੀ ਪੈਣੀ ਆ। ਥੋੜ੍ਹੀ ਜਿਹੀ ਤਾਂ ਹੈਗੀ ਆ, ਉਹ ਵੀ ਪੀਣਾ ਗਰਮਾ ਗਰਮ ਚਾਹ। ਇੱਥੋਂ ਆਟੋਸਟਰਾਦਾ ਫੜਨਾ, ਆਟੋਸਟਰਾਦਾ ਫੜ ਕੇ ਰੋਡ ਤੋਂ ਫਿਰ ਦੇਖਦੇ ਹਾਂ। ਅੱਜ ਲਈ ਇੰਨੀਆਂ ਜੀ, ਤੇ ਇੰਨੀਆਂ ਬੇਨਤੀਆਂ ਸਵੀਕਾਰ ਕਰਨੀਆਂ। ਤੇ ਇੱਕ ਵਾਰ ਫੇਰ ਸਾਡੇ ਭੈਣਾਂ ਭਰਾਵਾਂ ਨੂੰ, ਭੂਆ ਫੁੱਫੜਾਂ ਨੂੰ, ਧੀਆਂ ਪੁੱਤਰਾਂ ਨੂੰ ਤੇ ਤਾਈਆਂ ਚਾਚੀਆਂ ਨੂੰ, ਤਾਇਆਂ ਚਾਚਿਆਂ ਨੂੰ, ਵੱਡੇ ਬਜ਼ੁਰਗਾਂ ਨੂੰ, ਮਾਸੀਆਂ ਮਾਸੜਾਂ ਨੂੰ, ਮਾਮੇ ਮਾਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।